ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਹੋਈ ਦੋ ਧਿਰਾਂ 'ਚ ਲੜਾਈ, ਤਿੰਨ ਜ਼ਖਮੀ, ਸਿਵਲ ਹਸਪਤਾਲ ਦਾਖਲ। ਸਿਵਲ ਹਸਪਤਾਲ ਵਿੱਚ ਹੋਇਆ ਹੰਗਾਮਾ, ਡਿਊਟੀ ਡਾਕਟਰ ਨੇ ਕੰਟਰੋਲ ਤੇ ਫੋਨ ਕਰਕੇ ਪੁਲਿਸ ਸੱਦੀ।
ਜੀ ਤੁਹਾਡਾ?
ਮੇਰਾ ਨਾਮ ਮਲੂਕ ਸਿੰਘ ਜੀ।
ਅੱਛਾ ਜੀ, ਕੀ ਝਗੜਾ ਕੀ ਹੋਇਆ ਤੁਹਾਡਾ?
ਸਰ, ਝਗੜਾ ਇੱਦਾਂ ਹੋਇਆ, ਆਪਣਾ ਸੋਸ਼ਲ ਵਰਕਰ ਆ, ਜੋ ਪਿੰਡ 'ਚ ਆਪਾਂ ਮਾੜੇ ਕੰਮ ਹੁੰਦੇ ਆ ਦੱਸਦੇ ਆ ਵੀ ਲੋਕਾਂ ਨੂੰ, ਬਈ ਨੈੱਟ 'ਤੇ ਆਪਾਂ ਸੋਸ਼ਲ ਵਰਕਰ ਪਾਉਂਦੇ ਸੋਸ਼ਲ ਸਾਈਟ 'ਤੇ ਕਿ ਪਿੰਡ 'ਚ ਆਹ ਮਾੜਾ ਕੰਮ ਇੱਦਾਂ ਵੀ ਆਪਣਾ ਹੋਣਾ ਚਾਹੀਦਾ, ਸਾਫ਼ ਸਫਾਈ ਹੋਣੀ ਚਾਹੀਦੀ ਪਿੰਡ 'ਚ, ਪਾਣੀ ਨਿਕਾਸੀ ਹੋਣੀ ਚਾਹੀਦੀ ਹੈ। ਉਹ ਜਿਹੜੀ ਸਾਡੀ ਉਹ ਪਾਰਟੀ ਪਿੰਡ ਦੇ ਸਰਪੰਚ ਆ ਮੌਜੂਦਾ ਲਖਬੀਰ ਸਿੰਘ ਉਰਫ ਭੁੱਲਾ, ਉਹਦਾ ਬੇਟਾ ਗੁਰਦੀਪ ਸਿੰਘ ਉਰਫ ਦੀਪ ਬਾਹਰੋਂ ਆਇਆ, ਉਹਨੇ 15-20 ਜਣੇ ਲਏ ਅੱਜ, ਮੇਰੇ 'ਤੇ ਹਮਲਾ ਕੀਤਾ। ਮੇਰੇ 'ਤੇ ਹਮਲਾ ਕਰਕੇ ਮੈਨੂੰ ਇਕੱਲੇ ਨੂੰ ਹੱਥਾਂ ਨੂੰ ਮਾਰਿਆ ਇਹਨਾਂ ਨੇ। ਉਸ ਤੋਂ 2 ਘੰਟੇ ਪਹਿਲਾਂ ਮੇਰੇ ਚਾਚਾ ਜੀ ਦਾ ਬੇਟਾ ਆ ਸੁਖਵਿੰਦਰ ਸਿੰਘ, ਉਸ 'ਤੇ ਉਹਨਾਂ ਹਮਲਾ ਕੀਤਾ। ਉਹਨੂੰ ਮੈਨੂੰ ਫੋਨ ਆਇਆ ਕਿ ਉਹਨੂੰ ਉਹ ਥਾਣੇ 'ਚ ਆ, ਅਤੇ ਮੈਂ ਪਿੰਡ ਦੇ ਲੰਬੜਦਾਰ ਨੂੰ ਨਾਲ ਲੈ ਕੇ ਅਤੇ ਥਾਣੇ ਜਾ ਰਿਹਾ ਸੀ, ਅਤੇ ਲੰਬੜਦਾਰ ਨੂੰ ਜਦੋਂ ਲੈ ਕੇ ਨਾਲ ਜਾ ਰਿਹਾ ਸੀ ਅਤੇ ਇਹਨਾਂ ਰਸਤੇ 'ਚ ਮੈਨੂੰ ਫੜ ਕੇ ਅਤੇ 15-20 ਜਾਣਿਆਂ ਨੇ ਕੁੱਟਿਆ ਆ ਅਤੇ ਮੇਰੇ ਦਾਤਰ ਵਗੈਰਾ ਉਹਨਾਂ ਮਾਰੇ ਆ। ਠੀਕ ਹੈ, ਇਹ ਕਹਿੰਦੇ ਜੀ ਜਿਹੜਾ ਪਿੰਡ 'ਚ ਅਸੀਂ ਮਾੜਾ ਕੰਮ ਹੁਣ ਅਸੀਂ ਕਰਨਾ ਆ, ਤੁਸੀਂ ਡੱਕ ਕੇ ਵਿਖਾਓ ਕਿੱਦਾਂ ਡੱਕ ਸਕਦੇ ਜੀ। ਠੀਕ ਹੈ ਜੀ।
ਤੇ ਇੱਥੇ ਐਮਰਜੈਂਸੀ ਵੀ ਤੁਹਾਡੇ ਤੇ ਹਮਲਾ ਹੋਇਆ ਕੋਈ?
ਸਰ, ਐਮਰਜੈਂਸੀ ਜਦੋਂ ਅਸੀਂ ਆਏ ਆ ਇੱਥੇ, 40-50 ਬੰਦੇ ਲੈ ਕੇ ਫਿਰ ਸਾਡੇ ਮਗਰ ਇੱਥੇ ਆਏ ਆ।
ਕੌਣ ਆਇਆ ਸੀਗਾ ਤੁਹਾਡੇ ਮਗਰ?
ਉਹ ਹੀ ਗੁਰਦੀਪ ਸਿੰਘ ਦੀਪ, ਉਹਦਾ ਮੁੰਡਾ, ਤੇ 15-20 ਜਣੇ ਲੈ ਕੇ ਫਿਰ ਆ 50 ਜਣੇ ਆਇਆ ਲੈ ਕੇ ਜਦੋਂ ਇੱਥੇ ਆ ਗਿਆ ਤੇ ਡਾਕਟਰ ਸਾਹਿਬ ਨੇ ਫੋਨ ਕੀਤਾ ਹੈ ਕੰਟਰੋਲ ਰੂਮ 'ਚ ਤੇ ਇੱਥੇ ਬੰਦੇ ਆਏ ਆ ਜੀ।
ਹੂੰ।
ਬੰਦੇ ਆ ਕੇ ਤੇ ਉਹ ਫਿਰ ਕੰਟਰੋਲ ਰੂਮ ਵਾਲਿਆਂ ਨੇ ਉਹਨੂੰ ਅਰੈਸਟ ਕੀਤਾ ਜੀ। ਅਰੈਸਟ ਕਰਕੇ ਤੇ ਉਹ ਲੈ ਗਏ ਨੇ। ਪਰ ਜਿਹੜਾ ਗੁਰਦੀਪ ਸਿੰਘ ਆ, ਜਦੋਂ ਪੁਲਿਸ ਨੇ ਸਵੇਰੇ ਇਹਨੂੰ ਅਰੈਸਟ ਕੀਤਾ ਸੀ, ਮੇਰੇ ਚਾਚਾ ਜੀ ਦੇ ਬੇਟੇ ਨੂੰ ਉੱਥੇ ਅੰਦਰ ਅਰੈਸਟ ਕਰ ਲਿਆ, ਇਹਨੂੰ ਛੱਡਤਾ। ਜਦੋਂ ਇਹ ਛੱਡਤਾ, ਇਹਨੇ ਫਿਰ 15-20 ਜਣੇ 50 ਇਕੱਠੇ ਕਰਕੇ ਮੇਰੇ 'ਤੇ ਹਮਲਾ ਕੀਤਾ। ਜੇ ਸਵੇਰੇ ਇਹਨੂੰ ਪੁਲਿਸ ਨਾ ਉੱਥੇ ਥਾਣੇ 'ਚ ਨਾ ਛੱਡਦੇ ਤੇ ਮੇਰੇ ਨਾਲ ਇਹ ਵਾਕਾ ਨਾ ਹੁੰਦਾ। ਉਸ ਨੂੰ ਛੱਡਤਾ ਤੇ ਸੁਖਵਿੰਦਰ ਸਿੰਘ ਨੂੰ ਫੜ ਲਿਆ ਇਹਨਾਂ ਨੇ। ਜੇ ਉਹਨੂੰ ਦੋਵਾਂ ਨੂੰ ਅੰਦਰ ਰੱਖਦੇ ਉੱਥੇ, ਜੋ ਕਾਰਵਾਈ ਬਣਦੀ ਦੋਵਾਂ 'ਤੇ ਕਰਨੀ ਚਾਹੀਦੀ। ਉਹਨੂੰ ਮੁਲਾਜ਼ਮਾਂ ਨੇ, ਜਸਵੀਰ ਸਿੰਘ SHO Fattu ਢਿੰਗੇ ਦੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਉਹਨੂੰ ਛੱਡਤਾ। ਝਗੜਾ ਡੱਕ ਸਕਦੇ ਸੀ, 7 ਵਜੇ ਦੋਵਾਂ ਦਾ ਕਰ ਦਿੰਦੇ ਸੀ, ਕੋਈ ਚੱਕਰ ਨਹੀਂ, ਪਰ ਪੁਲਿਸ ਦੀ ਅਣਗਹਿਲੀ ਦੇ ਕਾਰਨ ਹੀ ਸਾਰਾ ਕੁਝ ਹੋਇਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦੱਸੋ ਕੀ ਕਰੀਏ ਜੀ, ਬੇੜਾ ਗਰਕ ਹੋਇਆ ਪਿਆ ਜੀ ਇਹਨਾਂ ਦਾ। ਠੀਕ ਹੈ, ਹੁਣ ਸਰਪੰਚ ਮੌਜੂਦਾ ਪਿੰਡ ਦੇ ਇਹ ਹਾਲਤ ਕਰਨ ਦੇ ਝਾੜੂ ਵਾਲੇ, ਦੱਸੋ ਕੀ ਕਰਾਂਗੇ ਆਪਾਂ? ਮੌਜੂਦਾ ਸਰਪੰਚ ਹੈ ਜੀ ਇਹ ਜਿਹਨੇ।
ਮੇਰਾ ਨਾਮ ਡਾਕਟਰ ਰਾਹੁਲ ਹੈ।
ਸਰ, ਕੀ ਝਗੜਾ ਹੋਇਆ ਹੈ? ਫੱਤੂ ਢਿੰਗੇ ਦੇ ਇੱਕ ਬੰਦੇ ਆਏ ਆ ਇੱਥੇ ਵੀ, ਐਮਰਜੈਂਸੀ 'ਚ ਵੀ ਥੋੜ੍ਹਾ ਜਿਹਾ ਹੰਗਾਮਾ ਹੋਇਆ ਵਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਉਦੋਂ ਪੋਸਟਮਾਰਟਮ ਕਰਨ ਗਿਆ ਹੋਇਆ ਸੀਗਾ ਅਤੇ ਪਿੱਛੋਂ ਮੈਨੂੰ ਫੋਨ ਆਇਆ ਸੀ ਕਿ ਐਮਰਜੈਂਸੀ 'ਚ ਵੀ ਹੰਗਾਮਾ ਕਰਨ ਆਇਆ, ਕੋਈ ਦੋ ਪਾਰਟੀਜ਼ ਆਪਸ 'ਚ ਲੜਾਈ ਹੋ ਗਈ ਹੈਗੀ ਅਤੇ ਕੁਝ ਪਾਰਟੀ ਦਾ ਆਪਸ 'ਚ ਇੱਥੇ ਵੀ ਲੜੇ, ਪਰ ਆਪਾਂ ਪੁਲਿਸ ਨੂੰ ਇਨਫੋਰਮ ਕਰਤਾ ਉਸੇ ਵੇਲੇ, ਪਰ ਉਸ ਤੋਂ ਬਾਅਦ ਸੋਲਵ ਹੋ ਗਿਆ ਉਹ।
ਸਰ, ਪੁਲਿਸ ਨੇ ਅਰੈਸਟ ਵੀ ਕੀਤੇ ਬੰਦੇ?
ਹਾਂਜੀ, ਐਕਚੁਅਲੀ ਮੈਂ ਉਸ ਟਾਈਮ ਇੱਥੇ ਨਹੀਂ ਸੀਗਾ, ਮੈਂ ਦੱਸਿਆ ਪੋਸਟਮਾਰਟਮ ਕਰਨ ਗਿਆ ਸੀ ਅਤੇ ਮੇਰੇ ਡਾਕਟਰ ਸਾਹਿਬ ਨਾਲ ਦੇ ਸੀਗੇ। ਡਾਕਟਰ ਸਾਹਿਬ ਉਹ ਕਹਿੰਦੇ ਹਾਂਜੀ ਅਰੈਸਟ ਕਰ ਲਏ।
ਤੇ ਸਰ, ਇੱਥੇ ਹੁਣ ਕਿੰਨੇ ਜਣੇ ਦਾਖਲ ਹੈਗੇ ਤੁਹਾਡੇ ਕੋਲ?
ਮੇਰੇ ਕੋਲ ਇਸ ਟਾਈਮ ਇੱਕ ਪੇਸ਼ੈਂਟ ਹੈਗਾ ਮਲੂਕ ਸਿੰਘ ਸਨ of Bahadur Singh ਹੈਗਾ ਅਤੇ ਉਹ ਮੇਰੇ ਕੋਲ ਆਇਆ ਸੀਗਾ।
ਸਰ, MLR ਕੱਟਤੀ ਇਹਨਾਂ ਦੀ?
ਹਾਂਜੀ, MLR ਕਰ।
ਹਾਂਜੀ ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕੀ ਝਗੜਾ ਕੀ ਹੋਇਆ ਤੁਹਾਡੇ ਪਿੰਡ ਉੱਥੇ?
ਝਗੜਾ ਸਰ ਪਿੰਡ ਦਾ ਜੀ ਵਿਕਾਸ ਦੇ ਵਾਸਤੇ ਨਾ ਨਜਾਇਜ਼ ਕਬਜ਼ੇ ਛੁਡਾ ਰਹੇ ਸੀ, ਜਿੱਦਾਂ ਪੁਲੀਆਂ ਨਾਲੀਆਂ ਤੇ ਬਣਾਈਆਂ ਕਾਫੀ ਬਾਹਰ ਲੋਕਾਂ ਨੇ, ਉਹ ਕਰਾ ਰਹੇ ਸੀ ਤੇ ਆਪਣੇ ਦੂਸਰੇ ਆ, ਆਪਣੇ ਨਾਲ ਇਲੈਕਸ਼ਨ ਐਂਟੀ ਪਾਰਟੀ ਲੜੀ ਸੀਗੀ, ਉਹ ਮਤਲਬ ਆਪਣਾ ਕੋਈ ਵੀ ਕੰਮ ਕਰਦੇ ਵਿੱਚ ਵਿਘਨ ਪਾਉਂਦੇ, ਕਾਫੀ ਵੀਡੀਓ ਪਾ ਰਹੇ, ਪੰਚਾਇਤ ਨੂੰ ਮੰਗਾਉਂਦੇ ਸੀ, ਆਇਓ ਖਾਲੀ ਹੱਥ ਨਾ ਆਇਓ, ਅਸੀਂ ਆਹ ਕਰ ਦਾਂਗੇ, ਵੀਡੀਓ ਆਪਣੇ ਕੋਲ ਸਾਰਾ ਕੁਝ ਹੈਗਾ ਆ। ਤੇ ਫਾਦਰ ਸਾਹਿਬ ਸਵੇਰੇ ਆ ਰਹੇ ਹੋਸਪਿਟਲ ਤੋਂ ਤੇ ਉਹਨਾਂ ਨੇ ਫਾਦਰ ਸਾਹਿਬ ਨੂੰ ਗਾਲੀ ਗਲੋਚ ਕੀਤਾ। ਫਿਰ ਮੈਂ ਥਾਣੇ ਅਸੀਂ ਗਏ ਸੀ ਤੇ ਥਾਣੇ ਆ ਕੇ ਮੇਰੇ ਗਲ ਪੈ ਗਏ ਆ ਜੀ। ਤੇ ਫਿਰ ਅਸੀਂ ਘਰੋਂ ਆ ਰਹੇ ਸੀ, ਫਿਰ ਸਾਡੇ ਰਾਹ 'ਚ ਗਲ ਪਏ ਹੋਏ। ਇਹ ਮੇਰਾ ਰਿਸ਼ਤੇਦਾਰ ਆਇਆ, ਇਹ ਕੋਲੋਂ ਲੰਘਦਾ ਪਿਆ, ਕਹਿੰਦਾ ਕੀ ਹੋਇਆ, ਤੇ ਇਹਦੇ ਵੀ ਕਾਫੀ ਇਹਨਾਂ ਸੱਟਾਂ ਲਾਈਆਂ ਆ ਜੀ।
ਭਾਜੀ, ਉਹ ਦੂਸਰੀ ਧਿਰ ਕਹਿੰਦੇ ਤੁਸੀਂ ਆਣ ਕੇ ਇੱਥੇ ਵੀ ਸਿਵਲ ਹਸਪੀਟਲ ਵੀ ਤੁਹਾਡੇ ਬੰਦੇ ਆਏ ਆ। ਔਰ
ਉਹ ਮੈਨੂੰ ਦਾਖਲ ਇਹ ਕਹਿੰਦੇ ਸੀ ਤੈਨੂੰ ਮੈਂ ਸਿਵਲ ਹਸਪੀਟਲ ਤੁਹਾਨੂੰ ਪਹੁੰਚਣ ਨਹੀਂ ਦੇਣਾ ਹੈਗਾ, ਤੈਨੂੰ ਰਾਹ 'ਚ ਹੀ ਮਾਰ ਦੇਣਾ, ਤੂੰ ਦਾਖਲ ਹੋਣਾ, ਤੁਹਾਨੂੰ ਮੈਂ ਪਰਚਾ ਕੋਈ ਕਾਰਵਾਈ ਨਹੀਂ ਕਰਨ ਦੇਣੀ, ਤੈਨੂੰ ਰਾਹ 'ਚ ਹੀ ਮਰਵਾ ਦੇਣਾ। ਉਹ ਮੁੰਡੇ ਮੈਨੂੰ ਛੱਡਣ ਆਏ ਸੀਗੇ।
ਅੱਛਾ ਜੀ।
ਹਾਂਜੀ।
ਉਹ 'ਚ ਵਿੱਚ ਕੋਈ ਬੰਦੇ ਵੀ ਅਰੈਸਟ ਹੋਏ ਪੁਲਿਸ ਵੱਲੋਂ ਕੀਤੇ?
ਹਾਂਜੀ।
ਬੱਚੇ ਵੀ ਕੋਈ ਅਰੈਸਟ ਹੋਏ ਆ?
ਉਹ ਇੱਥੋਂ ਲੈ ਗਏ ਉਹਨਾਂ ਨੂੰ ਫੜ ਕੇ, ਉਹ ਪਤਾ ਨਹੀਂ ਇਹਨਾਂ ਦਾ ਜਾਂ ਕੋਈ ਪੋਲੀਟੀਕਲ ਹੋਊਗਾ ਹੱਥ ਇਹਨਾਂ ਦੇ, ਉਹ ਕਾਫੀ ਮਤਲਬ ਲੈ ਗਏ ਆ ਮੁੰਡੇ ਨੂੰ। ਉਹ ਆਏ ਸੀ ਇੱਥੋਂ ਕਪੂਰਥਲੇ ਤੋਂ, ਨਾਲੇ ਪਾਣੀ ਪੂਣੀ ਚਾਹ ਵਗੈਰਾ ਦੇਣਗੇ ਮੈਨੂੰ।
ਅੱਛਾ ਹਾਂਜੀ, ਤੁਹਾਡਾ ਕੀ ਨਾਮ ਭਾਜੀ?
ਮੇਰਾ ਨਾਮ ਕਰਨਵੀਰ ਹੈ ਜੀ।
ਅੱਛਾ, ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ, ਮੈਂ ਭਾਈ ਹੁਣਾਂ ਦੇ ਰਿਸ਼ਤੇਦਾਰ ਆਏ, ਮੈਂ ਤਾਂ ਆਪਦੇ ਪਿੰਡ ਨੂੰ ਚੱਲਿਆ ਸੀ, ਮੈਂ ਤਾਂ ਭਾਈ ਹੁਣਾਂ ਦੀ ਲੜਾਈ ਹੋਣ ਡਈ, ਮੈਂ ਭਾਈ ਹੁਣਾਂ ਨੂੰ ਰੁਕ ਗਿਆ ਜੀ। ਮੈਂ ਕਿਹਾ ਭਾਈ ਕੀ ਚੱਕਰ ਹੋਇਆ ਜੀ, ਇੱਦਾਂ ਪੁੱਛਣ ਡਿਆ, ਉਨੇ ਚਿਰ ਨੂੰ ਉਹਨਾਂ ਨੇ ਮੇਰੇ ਮਾਰਨ ਲੱਗ ਪਏ।
ਅੱਛਾ।
ਹਾਂਜੀ, ਆ ਮੇਰੇ ਸੱਟ ਲਾ ਦਿੱਤੀ ਇੱਥੇ, ਉਂਗਲੀ ਦੇ ਵੀ, ਇੱਥੇ ਬਾਂਹ 'ਤੇ ਲਾ ਦਿੱਤੀ, ਇੱਥੇ ਮਾਰੀ ਥੱਪੜ।
प्रॉपर्टी बेचने और खरीदने के लिए संपर्क करें फेयर डील प्रॉपर्टीज।